ਬੁੱਲਰ ਸਾਹਿਬ, ਮੰਨ ਲਓ ਜੇ ਕਿਸੇ ਨੇ ਬਾਹਰਲੀਆਂ ਮਿਠਾਈਆਂ ਖਾ ਲੀਆਂ ਜਾਂ ਹੋਰ ਫਾਸਟ ਫੂਡ ਖਾ ਲਿਆ, ਇਹ ਤਿਉਹਾਰਾਂ ਦੇ ਸੀਜ਼ਨ 'ਚ ਖਾਧਾ ਜਾਂਦਾ, ਫਿਰ ਉਹ ਸਾਰਾ ਡਾਈਜੈਸਟ ਕਿੱਦਾਂ ਕਰੀਏ?
ਹਾਂ, ਬਹੁਤ ਸੋਹਣਾ ਸਵਾਲ ਹੈ ਤੁਹਾਡਾ। ਹੁਣ ਦੇਖੋ, ਮਠਿਆਈ ਤਾਂ ਖਾਧੀ ਜਾਣੀ ਹੈ, ਬਿਲਕੁਲ ਸਹੀ ਕਿਹਾ ਤੁਸੀਂ। ਇਹਦੇ ਤੋਂ ਜਿਹੜੀਆਂ ਪ੍ਰੋਬਲਮਸ ਆਣੀਆਂ ਨੇ, ਦੇਖੋ, ਮਠਿਆਈ ਜਦੋਂ ਅਸੀਂ ਖਾਂਦੇ ਹਾਂ ਤਾਂ ਪੇਟ ਬਲੋਟ ਕਰ ਜਾਂਦਾ। ਔਰ ਇਸ ਸਵਾਲ ਦੇ ਨਾਲ ਨਾ ਮੈਂ ਇੱਕ ਬੜਾ ਸੋਹਣਾ ਇੱਕ ਨਿਯਮ ਦੱਸਣ ਦੀ ਕੋਸ਼ਿਸ਼ ਕਰੂੰਗਾ ਹੁਣ ਮੈਂ ਨੈਚੁਰਲ ਸਾਇੰਸ ਦਾ। ਕੋਈ ਵੀ ਮਿੱਠਾ ਹੈ ਨਾ, ਜਿਵੇਂ ਇੱਕ ਚੰਗਾ ਮਿੱਠਾ ਚੰਗੇ ਫਾਰਮੂਲੇ ਨਾਲ ਬਣਾਇਆ ਗਿਆ, ਕੋਈ ਵੀ ਮਿੱਠਾ ਜਦੋਂ ਅਸੀਂ ਖਾਣਾ ਹੈ, ਉਹਦੀ ਅਗਰ ਸਾਨੂੰ ਸਹੀ ਟਾਈਮਿੰਗ ਦਾ ਪਤਾ ਹੈ, ਉਹ ਤੁਹਾਨੂੰ ਚੰਗਾ ਮਿੱਠਾ ਉਹ ਵੀ ਕਦੀ ਤੰਗ ਨਹੀਂ ਕਰੇਗਾ। ਨਾਰਮਲੀ ਅਸੀਂ ਮਿੱਠਾ ਕਦੋਂ ਖਾਂਦੇ ਹਾਂ? ਜਦੋਂ ਖਾਣਾ ਖਾ ਲਿਆ ਲਾਸਟ ਤੇ।
ਜੀ ਬਿਲਕੁਲ।
ਬਟ ਨੈਚੁਰਲ ਸਾਇੰਸ ਦਾ ਨਿਯਮ ਕੀ ਕਹਿੰਦਾ ਹੈ? ਪਲੱਸ ਸੁਣਨ ਵਾਲੇ ਯਾਦ ਰੱਖਣ, ਆਪਣੇ ਬਜ਼ੁਰਗਾਂ ਨੂੰ ਪੁੱਛਿਓ ਕਿ ਪਹਿਲਾਂ ਮਿੱਠਾ ਕਦੋਂ ਖਿਲਾਇਆ ਜਾਂਦਾ ਸੀ। ਉਹ ਮਿੱਠਾ ਖਾਣੇ ਤੋਂ ਪਹਿਲਾਂ ਖਿਲਾਉਂਦੇ ਸੀ। ਮਿੱਠਾ ਹਮੇਸ਼ਾ ਹੀ ਖਾਣਾ ਖਾਣ ਤੋਂ ਪਹਿਲਾਂ ਖਾਣਾ ਚਾਹੀਦਾ ਹੈ। ਉਹਦਾ ਰੀਜ਼ਨ ਦੱਸਦਾ। ਮਿੱਠਾ ਇੱਕ ਹੈਵੀ ਚੀਜ਼ ਹੁੰਦੀ ਹੈ, ਇਹਨੂੰ ਡਾਈਜੈਸਟ ਕਰਨ ਲਈ ਬਾਡੀ ਨੂੰ ਜ਼ਿਆਦਾ ਪਿੱਤ ਚਾਹੀਦਾ ਹੈ, ਭਾਵ ਅੰਦਰ ਜਿਹੜਾ ਐਸਿਡ ਹੈ ਨਾ, ਉਹ ਤੇਜ਼ ਚਾਹੀਦਾ ਹੈ। ਹੁਣ ਜਦੋਂ ਸਭ ਤੋਂ ਜ਼ਿਆਦਾ ਐਸਿਡ ਕਦੋਂ ਬਣਿਆ ਹੁੰਦਾ? ਜਦੋਂ ਤੁਹਾਨੂੰ ਭੁੱਖ ਲੱਗੀ ਹੈ, ਤੇਜ਼ ਖੋਹ ਪੈ ਰਹੀ ਹੈ ਅੰਦਰ, ਤੇਜ਼ ਤਿੱਖੀ ਕਰਾਰੀ ਜੀ ਭੁੱਖ ਲੱਗੀ ਹੈ ਨਾ, ਉਹ ਸਭ ਤੋਂ ਜ਼ਿਆਦਾ ਪਿੱਤ ਸਾਡਾ ਉਦੋਂ ਐਕਟਿਵ ਹੈ। ਤਾਂ ਉਸ ਟਾਈਮ ਤੇ ਅਗਰ ਤੁਸੀਂ ਮਿੱਠਾ ਖਾਂਦੇ ਹੋ ਤਾਂ ਉਹਨੂੰ ਹਜਮ ਕਰਨ ਲਈ ਤੁਹਾਡੇ ਕੋਲ ਐਕਸਟਰਾ ਪਿੱਤ ਹੈ, ਐਕਸਟਰਾ ਉਹ ਇੱਕ ਬਲਣ ਕਿਰਿਆ ਚੱਲ ਰਹੀ ਹੈ। ਉਸ ਤੋਂ ਬਾਅਦ ਤੁਸੀਂ ਖਾਣਾ ਖਾਓਗੇ ਤਾਂ ਤੁਹਾਨੂੰ ਯਾਦ ਭੁੱਲ ਜਾਣਾ ਖਾਣਾ ਖਾਂਦੇ ਤੱਕ ਵੀ ਕਿ ਤੁਸੀਂ ਮਿੱਠਾ ਖਾਧਾ ਸੀ। ਪਲੱਸ ਉਹ ਮਿੱਠਾ ਫੈਟ 'ਚ ਕਨਵਰਟ ਨਹੀਂ ਹੋਏਗਾ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਮਿੱਠੇ ਦੀ ਟਾਈਮਿੰਗ ਸਹੀ ਕਰੋ, ਮਿੱਠੇ ਨੂੰ ਪਹਿਲਾਂ ਖਾਓ, ਉਸ ਤੋਂ ਬਾਅਦ ਖਾਣਾ ਖਾਓ। ਪ੍ਰੈਕਟੀਕਲ ਕਰਕੇ ਦੇਖੋ, ਪਹਿਲੀ ਵਾਰੀ ਪ੍ਰੈਕਟੀਕਲ ਤੇ ਤੁਸੀਂ thanks ਬੋਲੋਗੇ ਨਵਦੀਪ ਮੈਮ ਦਾ, ਜਿਨ੍ਹਾਂ ਨੇ ਐਡਾ ਸੋਹਣਾ ਪੋਡਕਾਸਟ ਸ਼ੂਟ ਕੀਤਾ। ਔਰ ਦੂਸਰਾ ਨੰਬਰ ਦੇ ਉੱਪਰ ਮਿੱਠੇ ਨੂੰ ਜਦੋਂ ਵੀ ਆਪਾਂ ਖਾਣਾ ਹੈਗਾ, ਇਹਨੂੰ ਤੁਰੰਤ ਰੋਟੀ ਦੇ ਬਾਅਦ ਵੀ ਨਹੀਂ ਖਾਣਾ। ਅਗਰ ਕਿਸੇ ਨੇ ਰੋਟੀ ਤੋਂ ਪਹਿਲਾਂ ਭੁੱਲ ਗਿਆ ਹੈ, ਤਾਂ ਅਪਰੋਕਸ ਉਹਨੂੰ ਪਹਿਲਾਂ ਰੋਟੀ ਹਜ਼ਮ ਕਰਨ ਦਾ ਸਮਾਂ ਦੇਣਾ ਪਏਗਾ। 2 ਤੋਂ 3 ਘੰਟੇ ਖਾਣਾ ਡਾਈਜੈਸਟ ਹੋਣ ਤੇ ਲੈਂਦਾ ਹੈਗਾ। ਸੋ ਜਿਹੜਾ ਮਿੱਠਾ ਹੈਗਾ, ਇਹਨੂੰ ਅਸੀਂ ਪ੍ਰੋਪਰ ਟਾਈਮ ਦੇ ਉੱਤੇ ਇਹਦੀ ਐਕਚੁਅਲ ਟਾਈਮਿੰਗ ਜੇ ਅਗਰ ਸਾਨੂੰ ਕਨਫਰਮ ਹੈਗੀ ਆ, ਤਾਂ ਉਸ ਟਾਈਮ ਤੇ ਅਗਰ ਅਸੀਂ ਮਿੱਠੇ ਨੂੰ ਖਾਂਦੇ ਆ ਤਾਂ ਇਹਦਾ ਕਦੀ ਸਾਨੂੰ ਸਾਈਡ ਇਫੈਕਟ ਨਹੀਂ ਆਉਂਦਾ ਹੈਗਾ। ਔਰ ਦੂਸਰੀ ਚੀਜ਼ ਕੀ ਹੈਗੀ ਕਿ ਹੁਣ ਜਿਵੇਂ ਦੀਵਾਲੀ, ਤੁਹਾਡਾ ਸਵਾਲ ਸੀ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ, ਖੁਸ਼ੀ ਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਸੀਂ ਮਿੱਠਾ ਖਾ ਜਾਂਦੇ ਆ ਤਾਂ ਪੇਟ ਉਦੋਂ ਬਲੋਟ ਕਰ ਜਾਂਦਾ, ਬਲੋਟਿੰਗ ਹੋ ਜਾਂਦੀ ਹੈ, ਭਾਰਾ ਹੋ ਜਾਂਦਾ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੇਟ ਤਾਂ ਭਾਰਾ ਹੋ ਰਿਹਾ ਕਿ ਉਹਨੂੰ ਹਜ਼ਮ ਕਰਨ ਲਈ ਅੰਦਰ ਐਕਸਟਰਾ ਪਿੱਤ ਤੁਸੀਂ ਸ਼ਾਂਤ ਕਰ ਲਿਆ ਹੈ ਖਾਣਾ ਖਾ ਕੇ। ਹੁਣ ਤੁਸੀਂ ਮਿੱਠਾ ਖਾ ਰਹੇ ਹੋ, ਮਿੱਠਾ ਹੈਗਾ ਹੈਵੀ, ਉਹਨੂੰ ਡਾਈਜੈਸਟ ਕਰਨ ਲਈ ਪਿੱਤ ਹੈ ਨਹੀਂ ਤੁਹਾਡੇ ਕੋਲ, ਤਾਂ ਇਸ ਕਰਕੇ ਉਹ ਬਲੋਟ ਕਰ ਜਾਏਗਾ, ਐਕਸਟਰਾ ਫੈਟ ਚ ਕਨਵਰਟ ਹੋ ਜਾਏਗਾ। ਜੇ ਮਿੱਠੇ ਦੀ ਟਾਈਮਿੰਗ ਅੱਛੀ ਹੈ, ਪ੍ਰੋਬਲਮ ਨਹੀਂ ਕਰੇਗਾ। ਦੂਸਰਾ, ਜ਼ਿਆਦਾ ਵਾਰ ਮਿੱਠਾ ਖਾ ਲਿਆ ਤਾਂ ਤੁਹਾਨੂੰ ਭਾਰਾਪਨ ਮਹਿਸੂਸ ਹੋਏਗਾ, ਬਾਡੀ ਦਾ ਵਜ਼ਨ ਵੀ ਵੱਧ ਜਾਏਗਾ ਔਰ ਸਟਿਫਨੈਸ ਵੀ ਕਈ ਵਾਰੀ ਵੱਧ ਜਾਂਦੀ ਹੈ, ਖਾਸ ਕਰਕੇ ਇਹਨਾਂ ਦਿਨਾਂ ਵਿੱਚ, ਕਿਉਂਕਿ ਉੱਪਰੋਂ ਸਰਦੀ ਵੀ ਹੈ ਤੇ ਮਿੱਠਾ ਵੀ ਖਾ ਰਹੇ ਹਾਂ।